6000 ਸ਼ਹੀਦ ਸਿੰਘ ਦਾ ਸਸਕਾਰ ਕੀਤਾ ਗਿਆ ਸਿੰਘਾਂ ਵੱਲੋਂ। ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਫੋਟੋ ਸਾਹਮਣੇ ਦਿਖਾਈ ਦੇ ਰਹੀ ਆ ਨਾ ਹੱਥ 'ਚ ਫੜੀ, ਇਹ ਖਾਲਸਾ ਜੀ ਫੋਟੋ ਫਤਿਹਗੜ੍ਹ ਸਾਹਿਬ ਦੀ, ਜਿੱਥੇ 6000 ਸ਼ਹੀਦ ਸਿੰਘ ਦਾ ਸਸਕਾਰ ਕੀਤਾ ਗਿਆ ਸਿੰਘਾਂ ਵੱਲੋਂ। ਤੇ ਇਹਦੇ ਉੱਤੇ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਲੱਗਾ। ਤੇ ਬੇਨਤੀ ਆ ਵੀ ਇੱਥੇ ਜਿਹੜੇ ਮੋਨੇ ਘੋਨੇ ਪੁੱਟਣ ਵਾਲੇ ਨਿਸ਼ਾਨ ਸਾਹਿਬ ਨੂੰ, ਉਹਨਾਂ ਦਾ ਇਹ ਦਾਅਵਾ ਵੀ ਅਸੀਂ ਵੱਡਾ ਨਿਸ਼ਾਨ ਸਾਹਿਬ ਲਾਇਆ। ਟੋਪੀਆਂ ਵਾਲਿਆਂ ਦਾ ਇਹ ਕਹਿਣਾ ਵੀ ਅਸੀਂ ਵੱਡਾ ਨਿਸ਼ਾਨ ਸਾਹਿਬ ਲਾਇਆ। ਇਹ ਤੇ ਇੱਕ ਇਤਿਹਾਸਕ ਸਥਾਨ ਆ ਤੇ ਛੋਟਾ ਜਿਹਾ ਨਿਸ਼ਾਨ ਸਾਹਿਬ ਲੱਗਾ। ਤੇ ਇਹ 1500 ਰੁਪਈਏ ਦੀ ਨਾਲ ਲਿਆ ਕੇ ਤੇ ਅਸਲੀ ਥਾਂ ਤੋਂ ਨਿਸ਼ਾਨ ਸਾਹਿਬ ਪੁੱਟ ਕੇ ਤੇ ਦੂਜੇ ਥਾਂ ਦੇ ਉੱਤੇ ਇਹਨਾਂ ਨੇ ਲਾ ਤਾ। ਤੇ ਜੇ ਕੌਮ ਚਾਹਵੇ ਤੇ ਇੱਥੇ ਵੀ ਵੱਡਾ ਚੜ੍ਹਾ ਸਕਦੀ ਸੀ ਨਿਸ਼ਾਨ ਸਾਹਿਬ, ਕੋਈ ਗੱਲ ਕਿ ਨਹੀਂ। ਇੱਥੇ ਤੇ ਸਵੇਰੇ ਆਵਾਜ਼ ਦੇਣ ਤੇ ਤਕਾਲਾਂ ਨੂੰ ਸੋਨੇ ਦਾ ਬਣ ਕੇ ਲੱਗ ਸਕਦਾ। ਪਰ ਨਿਸ਼ਾਨ ਸਾਹਿਬ ਛੋਟਾ ਹੋਵੇ ਜਾਂ ਵੱਡਾ ਹੋਵੇ, ਦੋਵੇਂ ਹੀ ਸਤਿਕਾਰਯੋਗ ਆ। ਤੇ ਜਿਹੜਾ ਮੋਨਿਆਂ ਘੋਨਿਆਂ ਨੇ ਪੁੱਟ ਕੇ ਕੰਮ ਕੀਤਾ ਵਾ, ਸਰਾਸਰ ਗਲਤ ਕੀਤਾ ਵਾ। ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਸਿੱਖ ਹੋਣ ਦੇ ਨਾਤੇ ਦੇ ਉੱਤੇ ਵੀ ਇਹਨਾਂ ਦੇ ਉੱਤੇ ਕਾਰਵਾਈ ਕਰੀਏ। ਤੇ ਅਗਾੜੀ ਜਥੇਦਾਰਾਂ ਦੀ ਵੀ ਮਰਜ਼ੀ ਆ, ਸੰਪਰਦਾਵਾਂ ਦੀ ਵੀ ਮਰਜ਼ੀ, ਇਹਨਾਂ ਨੇ ਗਲਤ ਕੀਤਾ ਜਾਂ ਸਹੀ ਕੀਤਾ। ਬਾਕੀ ਅਸਾਂ ਅੱਗੇ ਵੀ ਦੱਸ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਾਬਾ ਰਾਮ ਸਿੰਘ ਜੀ।
ਹਾਂਜੀ, ਜਿਹੜਾ ਤੁਸੀਂ ਪੇਪਰ ਹੱਥ ਦੇ ਵਿੱਚ ਫੜਿਆ ਵਾ, ਇਹ ਕੀ ਮਸਲਾ ਜੇ?
ਇਹ ਬਾਬਾ ਜੀ, ਮਤਲਬ ਇਹ ਕਮਰਾ ਸੀ ਛੋਟਾ ਜਿਹਾ, ਤੇ ਮੈਂ ਇੱਥੇ ਆਣ ਕੇ ਸੇਵਾ ਕਰਦਾ ਰਿਹਾ। ਪਹਿਲਾਂ ਗੁੜਕੇ ਤੋਂ ਸੰਗਰਾਂਦ ਇਹਨਾਂ ਨੂੰ ਸੁਣਾਉਂਦਾ ਰਿਹਾ ਵਾਂ, ਤੇ ਸੰਗਰਾਂਦ ਤੋਂ ਬਾਅਦ ਮੁੜ ਕੇ ਫਿਰ ਕਹਿਣ ਲੱਗੇ ਸਿੰਘ ਵੀ ਅਸੀਂ ਮਹਾਰਾਜ ਦਾ ਸਰੂਪ ਲਿਆਉਣਾ, ਮਹਾਰਾਜ ਦਾ ਸਰੂਪ ਲਿਆਂਦਾ। ਫਿਰ ਮਹਾਰਾਜ ਦਾ ਸਰੂਪ ਦੀ ਮੈਂ ਸੇਵਾ ਇੱਥੇ ਕਰਦਾ ਰਿਹਾ, ਮੈਂ ਦਬੁਰਜੀ ਵੀ ਸੇਵਾ ਕਰਦਾ ਰਿਹਾ, ਤੇ ਮੈਂ 4-5 ਸਾਲ ਸੇਵਾ ਕੀਤੀ ਇੱਥੇ।
ਠੀਕ ਹੈ ਜੀ। ਤੇ ਇਹ ਫਿਰ ਇਹਦਾ ਕੁਟੀਆ ਦਾ ਸਾਈਜ਼ ਜਿਹੜਾ ਉਹ ਕਿੱਡਾ ਕੁ ਸੀਗਾ?
ਇਹ ਛੋਟਾ ਹੀ ਹੈ ਸਾਈਜ਼, ਸਿਰਫ ਮਹਾਰਾਜ ਦਾ ਸਰੂਪ ਹੀ ਆਉਂਦਾ ਵਿੱਚ।
ਠੀਕ ਹੈ ਜੀ। ਤੇ ਹੋਰ ਲਾਗੇ ਕੋਈ ਸੰਗਤ ਬਹਿ ਸਕਦੀ ਸੀ ਕਿ ਨਹੀਂ?
ਇੱਕ ਅੱਧਾ ਬਹਿੰਦਾ ਸੀ, ਇੱਕ ਅੱਧਾ।
ਠੀਕ ਹੈ ਜੀ। ਤੇ ਵਿੱਚ ਸਿੱਧੇ ਹੋ ਕੇ ਖਲੋ ਸਕਦੇ ਸੀਗੇ?
ਹਾਂਜੀ।
ਕੁਟੀਆ ਦੇ ਵਿੱਚ ਬੰਦਾ ਖਲੋ ਸਕਦਾ ਸੀਗਾ।
ਹਾਂ, ਖਲੋ ਜਾਂਦੇ। ਹਾਂਜੀ।
ਤੇ ਜਦੋਂ ਅਖੰਡ ਪਾਠ ਸਾਹਿਬ ਕਰਦੇ ਸੀਗੇ, ਉਦੋਂ ਫਿਰ ਕਿਸ ਤਰੀਕੇ ਨਾਲ ਕਰਦੇ ਸੀ?
ਹਾਂਜੀ।
ਅਖੰਡ ਪਾਠ ਸਾਹਿਬ।
ਜਦੋਂ ਅਖੰਡ ਪਾਠ ਅੰਦਰ ਹੋਣਾ ਵਾ ਤੇ ਫਿਰ ਬਾਹਰ ਚਾਨਣੀ ਲਾ ਕੇ ਤੇ ਬਾਹਰ ਸੰਗਤ ਨੇ ਬਹਿਣਾ, ਬਾਹਰ ਹੀ ਸਭ ਕੁਝ ਹੋਣਾ।
ਠੀਕ ਹੈ ਜੀ। ਤੇ ਇਹਦੀ ਫਿਰ ਧੂਫ ਵੱਟੀ ਇੰਨੀ ਜਗ੍ਹਾ ਤੇ ਹੋ ਜਾਂਦੀ ਸੀ?
ਉਹ ਬਾਹਰ ਹੀ।
ਬਾਹਰ ਹੀ?
ਬਾਹਰ ਹੀ।
ਠੀਕ ਹੈ ਜੀ।
ਕੁੰਭ ਹੀ ਸਿਰਫ ਅੰਦਰ ਰੱਖਿਆ ਇਹਦਾ ਨਾਰੀਅਲ।
ਠੀਕ ਹੈ ਜੀ।
ਹਾਂਜੀ।
ਮਤਲਬ ਕੁਟੀਆ ਜ਼ਿਆਦਾ ਛੋਟੀ ਹੋਣ ਕਰਕੇ ਫਿਰ ਅੰਦਰ ਨਹੀਂ ਠੀਕ ਹੈ।
ਹਾਂਜੀ।